ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਅੱਜ ਦੀ ਇਸ ਹੁਕਮਨਾਮਾ ਵਿਚਾਰ ਚਰਚਾ ਵਿੱਚ ਨਿੱਘਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਤੋਂ ਮਿਤੀ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਦੇ ਪਾਵਨ ਹੁਕਮਨਾਮਾ ਸਾਹਿਬ ਤੇ ਵਿਚਾਰ ਕਰਾਂਗੇ।
ਹਾਂਜੀ, ਇਹ ਪਾਵਨ ਬਾਣੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਛਿਹੱਤਰ ਤੇ ਸੁਸ਼ੋਭਿਤ ਹੈ।
ਹਾਂਜੀ, ਤੇ ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ, ਧਨਾਸਰੀ ਰਾਗ ਵਿੱਚ।
ਬਿਲਕੁਲ। ਤੇ ਇਸ ਬਾਣੀ ਵਿੱਚ ਮਤਲਬ ਇੱਕ ਡੂੰਘਾ ਸੁਨੇਹਾ ਹੈ ਜੀਵਨ ਦੀ ਭਟਕਣਾ ਤੇ ਉਸ ਦੇ ਹੱਲ ਬਾਰੇ।
ਆਓ ਫਿਰ ਸ਼ਰਧਾ ਨਾਲ ਪਹਿਲਾਂ ਬਾਣੀ ਸਰਵਣ ਕਰੀਏ ਤੇ ਫਿਰ ਇਸ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ।
ਹਾਂਜੀ।
ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨਾ ਆਵੈ, ਹਰ ਹਰ ਨਾਮ ਧਿਆਇਆ।
ਹਾਂਜੀ, ਦੇਖੋ, ਪਹਿਲੀ ਹੀ ਤੁਕ 'ਚ ਗੱਲ ਸ਼ੁਰੂ ਹੁੰਦੀ ਹੈ ਫਿਰਤ ਫਿਰਤ, ਮਤਲਬ ਇੱਕ ਲੰਮੀ ਪਾਲ, ਇੱਕ ਭਟਕਣਾ ਦੀ ਗੱਲ ਹੈ।
ਹਾਂਜੀ, ਲਗਾਤਾਰ ਘੁੰਮਦੇ ਰਹਿਣਾ, ਸ਼ਾਇਦ ਸੱਚ ਦੀ ਤਲਾਸ਼ ਵਿੱਚ।
ਬਿਲਕੁਲ। ਤੇ ਫਿਰ ਮਿਲਾਪ ਹੁੰਦਾ ਹੈ।
ਭੇਟੇ ਜਨ ਸਾਧੂ, ਜਦੋਂ ਗੁਰੂ ਮਹਾਪੁਰਖ ਮਿਲਦੇ ਨੇ।
ਤੇ ਉਹੀ ਪੂਰਾ ਗੁਰ ਸਮਝਾਇਆ, ਪੂਰੇ ਗੁਰੂ ਨੇ ਫਿਰ ਸਮਝ ਬਖਸ਼ੀ।
ਤੇ ਸਮਝ ਕੀ ਬਖਸ਼ੀ?
ਇਹ ਬਹੁਤ ਸਪਸ਼ਟ ਹੈ, ਆਨ ਸਗਲ ਬਿਧ ਕਾਮ ਨਾ ਆਵੇ।
ਮਤਲਬ ਹੋਰ ਸਾਰੇ ਤਰੀਕੇ, ਸਾਰੀਆਂ ਜੁਗਤੀਆਂ।
ਹਾਂਜੀ, ਉਹ ਕਿਸੇ ਕੰਮ ਨਹੀਂ ਆਉਣੀਆਂ। ਅਸਲ ਵਿੱਚ ਕੀ ਕੰਮ ਆਉਂਦਾ ਹੈ? ਹਰ ਹਰ ਨਾਮ ਧਿਆਇਆ।
ਪਰਮਾਤਮਾ ਦਾ ਨਾਮ ਸਿਮਰਨਾ ਹੀ ਅਸਲ ਹੱਲ ਹੈ। ਕਿੰਨੀ ਸਿੱਧੀ ਤੇ ਸਪਸ਼ਟ ਗੱਲ ਹੈ।
ਹਾਂਜੀ, ਬਿਲਕੁਲ ਸਪਸ਼ਟ, ਕੋਈ ਦੁਵਿਧਾ ਨਹੀਂ ਛੱਡੀ। ਤੇ ਇਸੇ ਕਰਕੇ ਅਗਲੀ ਤੁਕ ਜਿਹੜੀ ਰਹਾਉ ਦੀ ਹੈ, ਉਹ ਕੇਂਦਰੀ ਭਾਵ ਦੱਸਦੀ ਹੈ।
ਹਾਂ। ਅੱਛਾ।
ਤਾਤੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ, ਵਿਨਸੇ ਸਗਲ ਜੰਜਾਲ। ਰਹਾਉ।
ਤਾਤੇ ਮਤਲਬ ਇਸ ਕਰਕੇ ਕਿ ਸਿਰਫ ਨਾਮ ਹੀ ਕੰਮ ਆਉਂਦਾ ਹੈ।
ਹਾਂਜੀ, ਉਸ ਸਮਝ ਤੋਂ ਬਾਅਦ ਮੋਹਿ ਧਾਰੀ ਓਟ ਗੋਪਾਲ।
ਮੈਂ ਕੀ ਕੀਤਾ? ਮੈਂ ਉਸ ਪ੍ਰਭੂ ਦਾ, ਸ੍ਰਿਸ਼ਟੀ ਦੇ ਪਾਲਣਹਾਰ ਦਾ ਆਸਰਾ ਲਿਆ ਹੈ।
ਹਾਂਜੀ, ਓਟ ਲਈ, ਆਸਰਾ ਲਿਆ। ਤੇ ਫਿਰ ਸਰਨ ਪਰਿਓ ਪੂਰਨ ਪਰਮੇਸ਼ਰ।
ਉਸ ਪੂਰਨ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਈ।
ਤੇ ਨਤੀਜਾ ਬਿਨਸੇ ਸਗਲ ਜੰਜਾਲ, ਸਾਰੇ ਦੁਨਿਆਵੀ ਬੰਧਨ, ਮਾਇਆ ਦੇ ਜੰਜਾਲ, ਉਹ ਸਭ ਨਾਸ ਹੋ ਗਏ।
ਇਹ ਰਹਾਉ ਦੀ ਤੁਕ ਸਾਰਾ ਨਿਚੋੜ ਦੱਸ ਦਿੰਦੀ ਏ, ਹਾਂਜੀ, ਸ਼ਰਨ ਵਿੱਚ ਆਉਣ ਨਾਲ ਹੀ ਮੁਕਤੀ ਹੈ।
ਬਿਲਕੁਲ, ਇਹ ਕੇਂਦਰੀ ਨੁਕਤਾ ਹੈ, ਭਟਕਣਾ ਛੱਡ ਕੇ ਗੁਰੂ ਦੀ ਸਮਝ ਨਾਲ ਸ਼ਰਨ ਵਿੱਚ ਆਉਣਾ।
ਤੇ ਅੱਗੇ ਗੁਰੂ ਸਾਹਿਬ ਦੱਸਦੇ ਨੇ ਕਿ ਇਹ ਮਾਇਆ ਦਾ ਪਸਾਰਾ ਕਿੰਨਾ ਵੱਡਾ ਹੈ, ਜਿਸ ਤੋਂ ਬਚਣ ਲਈ ਸ਼ਰਨ ਜ਼ਰੂਰੀ ਹੈ।
ਹਾਂਜੀ, ਅਗਲੀ ਤੁਕ ਇਹੀ ਸਪਸ਼ਟ ਕਰਦੀ ਏ।
ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੇ ਮਾਏ, ਜੀਉ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ।
ਦੇਖੋ, ਦਾਇਰਾ ਕਿੰਨਾ ਵਿਸ਼ਾਲ ਹੈ, ਸਵਰਗ ਲੋਕ, ਮਾਤ ਲੋਕ, ਪਾਤਾਲ, ਸਾਰੀ ਧਰਤੀ।
ਹਾਂਜੀ, ਕੋਈ ਥਾਂ ਨਹੀਂ ਛੱਡੀ।
ਸਗਲ ਵਿਆਪੇ ਮਾਏ, ਸਾਰੀ ਸ੍ਰਿਸ਼ਟੀ ਹੀ ਮਾਇਆ ਦੇ ਮੋਹ ਵਿੱਚ, ਉਸ ਦੇ ਪ੍ਰਭਾਵ ਹੇਠ ਹੈ।
ਇਹ ਤਾਂ ਬੜੀ ਵੱਡੀ ਗੱਲ ਹੈ, ਮਤਲਬ ਕੋਈ ਵੀ ਇਸ ਤੋਂ ਅਛੂਤਾ ਨਹੀਂ ਹੈ ਆਪਣੇ ਆਪ ਵਿੱਚ।
ਸਹੀ ਗੱਲ ਹੈ। ਤੇ ਇਸ ਵਿਆਪਕ ਸਮੱਸਿਆ ਦਾ ਹੱਲ ਫਿਰ ਉਹੀ ਹੈ ਜੋ ਪਹਿਲਾਂ ਦੱਸਿਆ ਗਿਆ।
ਹਾਂਜੀ, ਫਿਰ ਉਹੀ ਨਾਮ ਸਿਮਰਨ ਤੇ ਜ਼ੋਰ ਹੈ।
ਜੀਉ ਉਧਾਰਨ, ਆਪਣੀ ਆਤਮਾ ਦੇ ਉਧਾਰ ਲਈ।
ਸਭ ਕੁਲ ਤਾਰਨ, ਤੇ ਸਿਰਫ ਆਪਣਾ ਹੀ ਨਹੀਂ, ਸਗੋਂ ਆਪਣੀਆਂ ਸਾਰੀਆਂ ਕੁੱਲਾਂ ਨੂੰ ਤਾਰਨ ਲਈ ਵੀ।
ਹਾਂਜੀ, ਇਸ ਦਾ ਪ੍ਰਭਾਵ ਬਹੁਤ ਵਿਆਪਕ ਹੈ। ਕਰਨਾ ਕੀ ਹੈ? ਹਰ ਹਰ ਨਾਮ ਧਿਆਏ।
ਬਸ ਹਰੀ ਪ੍ਰਭੂ ਦਾ ਨਾਮ ਸਿਮਰਨ, ਉਹੀ ਇੱਕੋ ਇੱਕ ਰਸਤਾ ਹੈ।
ਤਾਂ ਕੁੱਲ ਮਿਲਾ ਕੇ ਇਹ ਪਾਵਨ ਹੁਕਮਨਾਮਾ ਸਾਨੂੰ ਬਾਰ-ਬਾਰ ਇੱਕੋ ਗੱਲ ਸਮਝਾ ਰਿਹਾ ਹੈ।
ਹਾਂਜੀ, ਕਿ ਭਟਕਣਾ ਛੱਡੋ, ਦੁਨਿਆਵੀ ਤਰੀਕੇ ਕੰਮ ਨਹੀਂ ਆਉਣੇ।
ਬਿਲਕੁਲ, ਪੂਰੇ ਗੁਰੂ ਦੀ ਸਿੱਖਿਆ ਲਓ ਤੇ ਪ੍ਰਭੂ ਦੀ ਸ਼ਰਨ ਪਵੋ।
ਤੇ ਉਸ ਸ਼ਰਨ ਦਾ ਆਧਾਰ ਹੈ ਨਾਮ ਸਿਮਰਨ। ਇਹੀ ਸਾਰੇ ਜੰਜਾਲਾਂ ਤੋਂ ਮੁਕਤੀ ਦਿਲਵਾਏਗਾ।
ਹਾਂਜੀ, ਇਹ ਮਾਇਆ ਦੇ ਵਿਸ਼ਾਲ ਪ੍ਰਭਾਵ ਤੋਂ ਸਾਨੂੰ ਖਬਰਦਾਰ ਕਰਦਾ ਹੈ ਤੇ ਨਾਲ ਹੀ ਉਸ ਤੋਂ ਬਚਣ ਦਾ ਸਪਸ਼ਟ ਰਸਤਾ ਵੀ ਦੱਸਦਾ ਹੈ।
ਤੇ ਇਹ ਸਿਰਫ ਮੁਕਤੀ ਦੀ ਗੱਲ ਨਹੀਂ, ਇਹ ਸਭ ਕੁੱਲ ਤਾਰਨ ਦੀ ਵੀ ਗੱਲ ਹੈ। ਇਸ ਵਿੱਚ ਇੱਕ ਸਮਾਜਿਕ ਜ਼ਿੰਮੇਵਾਰੀ ਵੀ ਹੈ।
ਸਹੀ ਗੱਲ ਹੈ। ਨਾਮ ਸਿਮਰਨ, ਨਿਮਰਤਾ, ਸੇਵਾ, ਇਹ ਸਭ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੇ ਨੇ।
ਸਾਨੂੰ ਸੋਚਣਾ ਚਾਹੀਦਾ ਹੈ, ਹਾਂਜੀ, ਕਿ ਅਸੀਂ ਰੋਜ਼ਾਨਾ ਜੀਵਨ ਵਿੱਚ ਪ੍ਰਭੂ ਦੇ ਨਾਮ ਦਾ, ਉਸ ਦੀ ਸ਼ਰਨ ਦਾ ਕਿੰਨਾ ਕੁ ਆਸਰਾ ਲੈਂਦੇ ਹਾਂ।
ਹਾਂਜੀ, ਇਹ ਵਿਚਾਰਨ ਵਾਲੀ ਗੱਲ ਹੈ। ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ।
ਸਾਧ ਸੰਗਤ ਜੀ, ਪਾਠ, ਅਰਥ ਜਾਂ ਵਿਚਾਰ ਦੌਰਾਨ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਖਿਮਾ ਦੇ ਜਾਚਕ ਹਾਂ।
ਹਾਂਜੀ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਗੁਰੂ ਸਾਹਿਬ ਬਖਸ਼ਣ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਸਿੱਧੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਗਵਾਈ ਲੈਣ ਦਾ ਯਤਨ ਕਰਦੇ ਰਹਿਣ।
ਵਾਹਿਗੁਰੂ ਸਭ ਨੂੰ ਤੰਦਰੁਸਤੀ, ਨਾਮਦਾਨ ਤੇ ਚੜ੍ਹਦੀ ਕਲਾ ਬਖਸ਼ਣ।
ਜੇ ਵਿਚਾਰ ਚੰਗੀ ਲੱਗੇ ਤਾਂ ਇਸ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਵਿੱਚ ਮਦਦ ਕਰਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।